ਅੱਜ ਤੁਹਾਨੂੰ ਦੱਸਣ ਜਾ ਰਿਹਾ ਇੱਕ ਅਜਿਹੇ ਮਨਚਲੇ ਨੌਜਵਾਨ ਦੀ ਕਰਤੂਤ, ਜਿਸ ਨੂੰ ਵੇਖ ਲੱਖਾਂ ਲੋਕ ਹੈਰਾਨ ਪਰੇਸ਼ਾਨ ਨੇ। ਜਿੱਥੇ ਭਾਰਤ ਭਰ ਦੇ ਲੋਕ ਪੂਰੀ ਦੁਨੀਆ 'ਚ ਘੁੰਮਣ ਫਿਰਨ ਲਈ ਜਾਂਦੇ ਨੇ, ਕੋਈ ਵਪਾਰ ਲਈ, ਕੋਈ ਨੌਕਰੀ ਤੇ ਕੋਈ ਕਿਸੇ ਹੋਰ ਕੰਮ ਲਈ, ਉਵੇਂ ਹੀ ਵਿਦੇਸ਼ੀ ਲੋਕ ਭਾਰਤ ਆਪਣੇ ਕੰਮਾਂ ਕਾਰਾਂ ਤੇ ਘੁੰਮਣ ਫਿਰਨ ਆਦਿ ਲਈ ਆਉਂਦੇ ਰਹਿੰਦੇ ਨੇ। ਭਲਾ ਜੇਕਰ ਵਿਦੇਸ਼ ਗਏ ਸਾਡੇ ਦੇਸ਼ ਦੇ ਲੋਕਾਂ ਨਾਲ ਕੋਈ ਦੂਜੇ ਦੇਸ਼ ਦਾ ਬਸ਼ਿੰਦਾ ਇਸ ਨੌਜਵਾਨ ਵਰਗੀ ਹਰਕਤ ਕਰੇ ਤਾਂ ਸਾਡੇ ਦਿਲ ਤੇ ਕੀ ਬੀਤੇਗੀ? ਇਹ ਨੌਜਵਾਨ ਵਿਦੇਸ਼ ਤੋਂ ਭਾਰਤ ਘੁੰਮਣ ਆਈਆਂ ਔਰਤਾਂ ਬਾਰੇ ਕੀ ਕਹਿ ਰਿਹਾ ਹੈ, ਧਿਆਨ ਨਾਲ ਸੁਣੋ।
ये 500 रुपये की है। ये 300 रुपये की है। 300 में ना?
ਕਿਸੇ ਟੂਰਿਸਟ ਔਰਤ ਨੂੰ ਇਹ ਮੁੰਡਾ ਆਪਣੀ ਪਤਨੀ ਦੱਸ ਰਿਹਾ ਹੈ, ਕਿਸੇ ਅੰਗਰੇਜ਼ ਬੰਦੇ ਨੂੰ ਆਪਣਾ ਸਾਲਾ ਦੱਸ ਰਿਹਾ ਹੈ। ਭਾਸ਼ਾ ਸਮਝ ਨਾ ਆਉਣ ਕਾਰਨ ਵਿਦੇਸ਼ੀ ਲੋਕ ਹੱਸ ਛੱਡਦੇ ਨੇ, ਪਰ ਜਿਵੇਂ ਹੀ ਬਾਅਦ ਵਿੱਚ ਇਸ ਦੀ ਕਰਤੂਤ ਸਮਝ ਪੈਂਦੀ ਹੈ, ਤਿਵੇਂ ਹੀ ਉਹ ਇਨਸਾਨ ਪਰੇਸ਼ਾਨ ਹੋ ਜਾਂਦਾ ਹੈ। ਇਹ ਮਾਮਲਾ Rajasthan ਦਾ ਦੱਸਿਆ ਜਾਂਦਾ ਹੈ। ਵੀਡੀਓ 'ਚ ਸਾਫ਼ ਵੇਖਿਆ ਜਾ ਸਕਦਾ ਹੈ ਕਿ ਗੁਰੂ ਨਾਂ ਦਾ ਇਹ ਯੂਜ਼ਰ ਚਾਰ ਔਰਤਾਂ ਸੈਲਾਨੀਆਂ ਕੋਲ ਜਾਂਦਾ ਹੈ ਅਤੇ ਉਹਨਾਂ ਦਾ ਅਪਮਾਨ ਕਰਦੇ ਹੋਏ ਉਹਨਾਂ ਦੀ ਰੇਟ ਲਿਸਟ ਬਣਾਉਂਦਾ ਹੈ। ਉਹ ਕਹਿੰਦਾ ਹੈ, "ਹੈਲੋ ਗਾਇਜ਼, ਤੁਹਾਨੂੰ ਇਹ ਔਰਤਾਂ 150 ਰੁਪਏ ਵਿੱਚ ਮਿਲ ਜਾਣਗੀਆਂ।" ਇੱਕ ਇੱਕ ਕਰਕੇ ਔਰਤਾਂ ਵੱਲ ਇਸ਼ਾਰਾ ਕਰਦੇ ਹੋਏ ਕਹਿੰਦਾ ਹੈ, ਇਹ 150 ਰੁਪਏ ਵਿੱਚ, ਇਹ 200 ਰੁਪਏ ਵਿੱਚ, ਇਹ ਇੱਕ 500 ਰੁਪਏ ਵਿੱਚ ਅਤੇ ਇਹ 300 ਰੁਪਏ ਵਿੱਚ ਮਿਲ ਜਾਣਗੀਆਂ।
मिल रही है आप सबको ये 150 रुपये में, ये 150 की, ये 200 की, ये 500 रुपये की है, ये 300 रुपये की है। 300 में ना? ये 200 रुपये की है।
ਵੀਡੀਓ ਤੋਂ ਸਪਸ਼ਟ ਹੈ ਕਿ ਔਰਤਾਂ ਨੂੰ ਨਹੀਂ ਪਤਾ ਕਿ ਗੁਰੂ ਬੰਦਾ ਕੀ ਕਹਿ ਰਿਹਾ ਹੈ ਅਤੇ ਉਹ ਇਸ ਗੁਰੂ ਨਾਂ ਦੇ ਯੂਜ਼ਰ ਦੇ ਕੈਮਰੇ ਵਿੱਚ ਵੇਖ ਰਹੀਆਂ ਸਨ। ਇੱਕ ਹੋਰ ਵੀਡੀਓ ਵਿੱਚ ਗੁਰੂ ਨਾਂ ਦਾ ਯੂਜ਼ਰ ਇੱਕ ਟੂਰਿਸਟ ਜੋੜੇ ਨੂੰ ਤੰਗ ਪਰੇਸ਼ਾਨ ਕਰਦਾ ਨਜ਼ਰ ਆ ਰਿਹਾ ਸੀ। ਆਦਮੀ ਅਤੇ ਔਰਤ ਵੱਲ ਇਸ਼ਾਰਾ ਕਰਦੇ ਹੋਏ ਉਹ ਕਹਿੰਦਾ ਹੈ, "ਹੈਲੋ ਗਾਇਜ਼, ਇਹ ਮੇਰੀ ਪਤਨੀ ਹੈ।"
हेलो।
Hi.
तू मेरी लोग है ना? Yes, yes, yes. Hello bro.
Do you want a video?
Yo, yo, yo.
ਫਿਰ ਆਦਮੀ ਕੋਲ ਜਾਂਦਾ ਹੈ ਅਤੇ ਕਹਿੰਦਾ ਹੈ, ਇਹ ਮੇਰਾ ਸਾਲਾ ਹੈ, ਤੁਹਾਨੂੰ ਮੇਰਾ ਸਾਲਾ ਕਿਵੇਂ ਲੱਗ ਰਿਹਾ ਹੈ?
यो, यो, यो। ये मेरा साला है। हे, कैसा लगा साला? कर दो, मेरा साला है ये। दहेज में कुछ नहीं देना मुझे। लाइक करो।
ਇਸ ਨੌਜਵਾਨ ਦੇ ਇੰਸਟਾਗ੍ਰਾਮ ਪ੍ਰੋਫਾਈਲ ਤੋਂ ਨਜ਼ਰ ਮਾਰੀਏ ਤਾਂ ਪਤਾ ਲੱਗਦਾ ਹੈ, ਉਹ ਪਿਛਲੇ ਕੁਝ ਸਮੇਂ ਤੋਂ ਜੈਪੁਰ 'ਚ ਸੈਲਾਨੀਆਂ ਨੂੰ ਪਰੇਸ਼ਾਨ ਕਰਕੇ ਇੰਸਟਾਗ੍ਰਾਮ ਰੀਲਾਂ ਬਣਾ ਰਿਹਾ ਸੀ। ਉਹ ਅਕਸਰ ਆਪਣਾ ਕੈਮਰਾ ਉਹਨਾਂ ਵੱਲ ਕਰਕੇ ਇਸ਼ਾਰਾ ਕਰਦਾ ਰਹਿੰਦਾ ਹੈ ਅਤੇ ਉਹਨਾਂ ਨਾਲ ਵੀਡੀਓ ਬਣਾਉਂਦਾ ਰਹਿੰਦਾ ਹੈ। ਇਸ ਤੋਂ ਇਲਾਵਾ ਉਸਨੇ ਕੁਝ ਗੱਲਾਂ ਇਹੋ ਜਿਹੀਆਂ ਕੀਤੀਆਂ ਜਿਹੜੀਆਂ ਸ਼ਰਮਸਾਰ ਕਰਨ ਵਾਲੀਆਂ ਨੇ। ਉਸਨੇ ਕੁਝ ਰੀਲਾਂ ਵੀ ਪੋਸਟ ਕਰੀਆਂ ਨੇ, ਜਿਨ੍ਹਾਂ 'ਚ ਉਹ ਬਾਈਕ ਸਟੰਟ ਕਰਦਾ ਨਜ਼ਰ ਆ ਰਿਹਾ ਹੈ।
ਸੋਸ਼ਲ ਮੀਡੀਆ ਯੂਜ਼ਰ ਨੇ ਜੈਪੁਰ ਪੁਲਿਸ ਨੂੰ ਗੁਰੂ ਨਾਂ ਦੇ ਯੂਜ਼ਰ ਦੇ ਵੀਡੀਓ ਐਕਸ ਰਾਹੀਂ ਟੈਗ ਕੀਤੇ ਨੇ ਅਤੇ ਉਸ ਦੇ ਖਿਲਾਫ ਕਾਰਵਾਈ ਦੀ ਮੰਗ ਕੀਤੀ ਸੀ। ਕਈ ਯੂਜ਼ਰ ਦਾ ਮੰਨਣਾ ਹੈ ਕਿ ਇਸ ਨੌਜਵਾਨ ਨੇ ਆਪਣੇ ਵਿਹਾਰ ਨਾਲ ਜੈਪੁਰ ਦਾ ਨਾਮ ਖਰਾਬ ਕੀਤਾ ਹੈ। ਜੈਪੁਰ ਪੁਲਿਸ ਨੇ ਕਿਹਾ ਹੈ ਕਿ ਉੱਚ ਅਧਿਕਾਰੀਆਂ ਨੂੰ ਇਸ ਮਾਮਲੇ ਬਾਰੇ ਸੂਚਿਤ ਕਰ ਦਿੱਤਾ ਗਿਆ ਹੈ ਤਾਂ ਜੋ ਉਪਰੋਕਤ ਮਾਮਲੇ ਵਿੱਚ ਬਣਦੀ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਇਸ ਸ਼ਖਸ ਦੇ ਖਿਲਾਫ ਕੀਤੀ ਜਾ ਸਕੇ। ਜੇਕਰ ਤੁਸੀਂ ਇਸ ਮੁੰਡੇ ਦੀ ਇਸ ਹਰਕਤ ਵਿਰੁੱਧ ਆਵਾਜ਼ ਉਠਾਉਣਾ ਚਾਹੁੰਦੇ ਹੋ ਤਾਂ ਭਾਰਤ ਸਰਕਾਰ ਨੂੰ ਟੈਗ ਕਰੋ ਤਾਂ ਕਿ ਅੱਗੇ ਵਾਸਤੇ ਕੋਈ ਇਹੋ ਜਿਹੀ ਘਟੀਆ ਹਰਕਤ ਕਰਨ ਤੋਂ ਪਹਿਲਾਂ 100 ਵਾਰ ਸੋਚ ਲਵੇ।